ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨ, ਅਟਾਰਨੀ ਟਰਕੀਅਨ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜਸਵਿੰਦਰ ਸਿੰਘ ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਜੀਐਨ ਲਿਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਸੈਂਟਾ ਦੀ ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੂਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਦੋ ਅਗਸਤ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ੁੱਕਰਵਾਰ ਹੈ। ਖਬਰਾਂ ਦੇ ਵੱਲ ਆਈਏ ਮਿੰਟੂ ਜੀ, ਸ਼ੁਰੂਆਤ ਕਰੀਏ ਆਪਾਂ ਪੰਜਾਬ ਦੀ। ਪੰਜਾਬ ਦੇ ਵਿੱਚ ਕਹਿੰਦੇ ਅਧਿਕਾਰੀਆਂ ਮੁਲਾਜ਼ਮਾਂ ਦੇ ਵੱਡੇ ਪੱਧਰ ਤੇ ਤਬਾਦਲੇ ਹੋਏ ਆ ਜੀ।
ਜੀ ਬਿਲਕੁਲ ਪ੍ਰਵੀਨ ਜੀ, ਜਿਹੜੇ ਤਬਾਦਲੇ ਹੋਏ ਆ ਇਹ ਲੋਕ ਸਭਾ ਦੇ ਇਲੈਕਸ਼ਨ ਤੋਂ ਬਾਅਦ ਹੁਣ ਤੱਕ ਦੇ ਸਭ ਤੋਂ ਵੱਡੇ ਤਬਾਦਲੇ ਆ, ਜਿਹਦੇ ਚ ਪੁਲਿਸ ਅਮਲਾ ਪਹਿਲਾ ਜਿਹੜਾ ਆ ਉਹਨੂੰ ਕਾਫੀ ਇਧਰੋਂ ਉਧਰ ਕੀਤਾ ਗਿਆ। ਅਠਾਈ ਪੁਲਿਸ ਅਧਿਕਾਰੀਆਂ ਦਾ ਤਬਾਦਲਾ ਹੋਇਆ, ਪੈਂਤੀ ਸੱਟੇ ਚੌਵੀ ਆਈਪੀਐਸ, ਚਾਰ ਪੀਪੀਐਸ ਅਫਸਰ ਇਹਦੇ ਚ ਸ਼ਾਮਲ ਆ। ਤਕਰੀਬਨ ਲਾ ਲਓ ਕਿ ਤੇਰਾਂ ਚੌਦਾਂ ਜ਼ਿਲ੍ਹਿਆਂ ਦੇ ਜਿਹੜੇ ਐਸਐਸਪੀਜ਼ ਹੈਗੇ ਆ ਉਹ ਬਦਲ ਦਿੱਤੇ ਆ। ਤੇ ਇੰਟਰਸਟਿੰਗ ਗੱਲ ਇਹ ਆ ਕਿ ਮੁਕਤਸਰ ਦੇ ਐਸਐਸਪੀ ਜਿਹੜੇ ਕਿ ਕੁਝ ਸਮਾਂ ਪਹਿਲਾਂ ਬਦਲੇ ਗਏ ਸੀਗੇ ਇਲੈਕਸ਼ਨ ਦੇ ਨੇੜੇ ਤੇੜ, ਤਾਂ ਉਹਨਾਂ ਦਾ ਵੀ ਤਬਾਦਲਾ ਕਰ ਦਿੱਤਾ।
ਜੀ।
ਤੁਸੀਂ ਕਹੋਗੇ ਕਿ ਮੁਕਤਸਰ ਸਾਡਾ ਜ਼ਿਲ੍ਹਾ ਤਾਂ ਕਰਕੇ ਅਸੀਂ ਇਹ ਗੱਲ ਕਹਿੰਦੇ ਆ ਕਿ ਨਹੀਂ, ਕਿਉਂ?
ਹੂੰ ਹੂੰ ਹੂੰ
ਕਿਉਂਕਿ ਗਿੱਦੜਬਾਹਾ ਵੀ ਮੁਕਤਸਰ ਦੇ ਵਿੱਚ ਪੈਂਦਾ ਹੈ, ਇਸ ਕਰਕੇ ਹਾਂਜੀ ਜ਼ਿਮਨੀ ਚੋਣ।
ਹੂੰ ਜ਼ਿਮਨੀ ਚੋਣ ਹੂੰ
ਤੁਸੀਂ ਸੱਚ ਜਾਣਿਓ, ਮੈਨੂੰ ਸਵੇਰੇ ਕਿਸੇ ਮਿੱਤਰ ਨੇ ਫੋਨ ਕਰਕੇ ਕਿ ਤੁਹਾਡੇ ਜ਼ਿਲ੍ਹੇ ਦਾ ਐਸਐਸਪੀ ਬਦਲੇਗਾ, ਤਾਂ ਉਸਨੇ ਮੈਨੂੰ ਚਾਰ ਨਾਮ ਦੱਸੇ ਕਿ ਇਹ ਉਹ ਮੈਂ ਬਾਕੀ ਨਾਮ ਨਹੀਂ ਲਵਾਂਗਾ, ਕਿ ਆ ਆ ਅਫਸਰ ਚੋਣਾਂ ਦੇ ਮੱਦੇਨਜ਼ਰ ਆਉਣਗੇ।
ਹੂੰ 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 ਠੀਕ ਹੈ।
ਕਮਾਲ ਦੀ ਗੱਲ ਹੈ ਪ੍ਰਵੀਨ ਜੀ, ਕਮਾਲ ਦੀ ਗੱਲ ਹੈ ਕਿ ਉਹਨਾਂ ਚੋਂ ਇੱਕ ਨਾਮ ਇਹ ਸੀਗਾ ਜਿਹੜੇ ਤਿੰਨ ਚਾਰ ਦੱਸੇ ਗਏ ਸੀਗੇ।
ਹੂੰ
ਤਾਂ ਖੈਰ ਇਹ ਸਾਰਾ ਕੁਝ ਜਿਹੜਾ ਕਹਿ ਲਓ ਕਿ ਇਦਾਂ ਚੱਲ ਰਿਹਾ ਹੈ।
ਹੂੰ
ਤਾਂ ਦੂਜੇ ਪਾਸੇ ਆਪਾਂ ਜੇ ਦੇਖੀਏ ਤਾਂ ਕੁਝ ਇਹਨਾਂ ਨੇ ਹੋਰ ਵੀ ਅਧਿਕਾਰੀਆਂ ਦੇ ਤਬਾਦਲੇ ਅੱਜ ਕੀਤੇ ਆ, ਜਿਹੜੇ ਕਿ ਇੰਨੇ ਵਿਚਾਰੇ ਨਹੀਂ ਜਾ ਰਹੇ, ਪਰ ਮੇਰੇ ਖਿਆਲ ਦੇ ਨਾਲ ਉਹ ਵੀ ਇੰਟਰਸਟਿੰਗ ਹੈ, ਕਿਉਂਕਿ ਲੋਕਲ ਬਾਡੀ ਦੇ ਚੁਤਾਲੀ ਵੱਡੇ ਅਧਿਕਾਰੀ ਇਹਨਾਂ ਨੇ ਬਦਲ ਦਿੱਤੇ ਆ।
ਹੂੰ।
ਜਿੱਦਾਂ ਲੈਂਡਸਕੇਪ ਆਫੀਸਰ ਯਾਦਵਿੰਦਰ ਨੂੰ ਜਲੰਧਰ ਭੇਜਿਆ ਗਿਆ, ਜੇਈ ਸੁਖਵਿੰਦਰ ਹੈ, ਕਾਫੀ ਕਹਿ ਲਓ ਕਿ ਆਪਦੇ ਮਹਿਕਮੇ ਦੇ ਵਿੱਚ ਮਸ਼ਹੂਰ ਨੇ, ਉਹਨਾਂ ਨੂੰ ਅੰਮ੍ਰਿਤਸਰ ਲਾਇਆ ਗਿਆ।
ਹੂੰ, ਹੂੰ, ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਲੋਕਲ ਬਾਡੀਜ਼ ਦੇ ਵੀ ਇਲੈਕਸ਼ਨ ਆ ਰਹੇ ਨੇ ਨਾ, ਉਹ ਵੀ ਕਰਵਾਉਣੇ ਨੇ।
ਜੀ। ਹੂੰ, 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 ਹੂੰ।
ਇਸ ਕਰਕੇ ਇਹ ਜਿਹੜਾ ਅਮਲਾ ਫੈਲਾ ਇਧਰੋਂ ਉਧਰ ਕੀਤਾ ਗਿਆ, ਉਧਰੋਂ ਇੱਧਰ ਕੀਤਾ ਗਿਆ, ਤੇ ਇਹਦੇ ਵਿੱਚ ਠੀਕ ਆ ਰੂਟੀਨ ਦੇ ਵੀ ਤਬਾਦਲੇ ਹੋਣਗੇ, ਆਪਾਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ, ਪਰ ਬਹੁਤੇ ਤਬਾਦਲੇ ਜਿਹੜੇ ਆ ਉਹ ਇਹੀ ਆ ਕਿ ਸਰਕਾਰ ਨੂੰ ਹੁਣ ਕੁਝ ਨਾ ਕੁਝ ਕਰਨਾ ਪੈਣਾ, ਕਿਉਂਕਿ ਆਪਾਂ ਹਮੇਸ਼ਾ ਇੱਕ ਗੱਲ ਕਹਿੰਦੇ ਰਹੇ ਆ Punjabi Radio U S A ਤੇ ਕਿ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਸੀਗਾ ਉਹ ਸੈਂਟਰਲਾਈਜ਼ਡ ਹੋ ਗਿਆ ਸੀਗਾ ਕੰਪਲੀਟਲੀ, ਜਲੰਧਰ ਜਿਮਨੀ ਚੋਣ ਡੀਸੈਂਟਰਲਾਈਜ਼ਡ ਹੋ ਗਈ ਕੰਪਲੀਟਲੀ, ਤੇ ਜਿਹੜੀਆਂ ਅਗਲੀਆਂ ਜਿਮਨੀ ਚੋਣਾਂ ਹੋਣਗੀਆਂ ਬਿਲਕੁਲ ਰਿਪੋਰਟ ਕਾਰਡ ਤੇ ਜਾਂ ਕਹਿ ਲਓ ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਤੇ ਹੀ ਖੇਡੀਆਂ ਜਾਣਗੀਆਂ।
ਹੂੰ। ਹੂੰ, ਹੂੰ। ਹੂੰ। ਜੀ। ਹੂੰ, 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 ਹੂੰ।
ਸੋ ਇਸ ਵਾਸਤੇ ਮੈਨੂੰ ਇਹ ਲੱਗਦਾ ਕਿ ਤੁਸੀਂ ਦੇਖਣਾ ਡਰੱਗ ਦੇ ਮਾਮਲੇ 'ਚ ਬਹੁਤ ਜਲਦੀ ਜਲਦੀ ਜਿੱਦਾਂ ਐਕਸ਼ਨ, ਚਾਹੇ ਉਹ ਵਿਖਾਵੇ ਦਾ ਹੋਵੇ ਚਾਹੇ ਸੱਚਮੁੱਚ ਦਾ ਹੋਵੇ, ਤਾਂ ਉਹ ਦਿਖਾਣਗੇ, ਜਾਂ ਕੁਝ ਇਸ ਤਰ੍ਹਾਂ ਦਾ ਜਿਵੇਂ ਉਹ ਹੈਲਪਲਾਈਨ ਵਗੈਰਾ ਜਾਰੀ ਕਰ ਦਿੰਦੇ ਹੁੰਦੇ ਆ।
ਜੀ।
ਤੁਸੀਂ ਦੇਖਣਾ ਕਿ ਇਹ ਇਸ ਤਰ੍ਹਾਂ ਦਾ ਕੁਝ ਕਰਨਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਬਈ ਤੁਸੀਂ ਆਪਦੇ ਡੀਐਸਪੀ ਨੂੰ ਸ਼ਿਕਾਇਤ ਭੇਜੋ ਤੇ ਉਹਦਾ ਸਕਰੀਨਸ਼ਾਟ ਫਲਾਣੀ ਥਾਂ ਤੇ ਭੇਜ ਦਿਓ, ਜੇ ਕਾਰਵਾਈ ਨਾ ਹੋਈ ਤਾਂ ਅਸੀਂ ਜਾਣੀਏ ਸਾਡਾ ਕੰਮ ਜਾਣੇ।
ਹੂੰ, ਹੂੰ। ਹੂੰ, ਹੂੰ, ਹੂੰ।
ਮਤਲਬ ਕਿ ਇਹਦੇ 'ਚ ਕੀ ਹੋ ਗਿਆ ਕਿ ਇੱਕ ਸਰਗਰਮੀ ਦਿਖਾ ਦਿੱਤੀ।
ਹੂੰ। ਜੀ।
ਤਾਂ ਗੱਲ ਇਹ ਹੈ ਪ੍ਰਵੀਨ ਜੀ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਿਕਮਤ ਅਮਲੀ ਦੇ ਪਰੋਂ ਆਪਾਂ ਦੇਖ ਸਕਦੇ ਹਾਂ, ਉਸ ਪੱਖ ਤੋਂ ਦੇਖ ਸਕਦੇ ਹਾਂ ਕਿ ਤਬਾਦਲੇ ਵੀ ਉਸੇ ਚੀਜ਼ ਦਾ ਹੀ ਹਿੱਸਾ ਹੁੰਦੇ ਆ, ਕਿਉਂਕਿ ਪੋਲੀਟੀਸ਼ੀਅਨਸ ਜਦੋਂ ਵੀ ਇਸ ਤਰ੍ਹਾਂ ਦੇ ਤਬਾਦਲੇ ਕਰਦੇ ਆ ਤਾਂ ਉਹ ਆਪਣਾ ਨਫਾ ਨੁਕਸਾਨ ਹਮੇਸ਼ਾ ਦੇਖਦੇ ਆ, ਤੇ ਤਬਾਦਲੇ ਆਪਣੇ ਆਪ ਦੇ ਵਿੱਚ ਇੱਕ ਰਾਜਨੀਤੀ ਆ, ਰੂਟੀਨ ਨਹੀਂ, ਇਹ ਰਾਜਨੀਤੀ ਵੀ ਆ ਇੰਡੀਆ ਦੇ ਵਿੱਚ।
ਹੂੰ। ਦੇਖਦੇ ਆ, ਬਿਲਕੁਲ ਜੀ, ਸਹੀ। ਹੂੰ।
ਤਾਂ ਖੈਰ ਇਹਦੇ 'ਚ ਇੱਕ ਹੋਰ ਵੱਡਾ ਨਾਮ ਮੈਂ ਤੁਹਾਨੂੰ ਦੱਸ ਦੇਵਾਂ, ਤੁਹਾਡੀ ਦ੍ਰਿਸ਼ਟੀ ਗੋਚਰ ਕਰ ਦੇਵਾਂ ਕਿ ਇਹਦੇ 'ਚ ਜਿਹੜੇ ਚੌਹਾਨ ਸਾਹਿਬ ਆ ਉਹਨਾਂ ਦੀ ਵੀ ਵਾਪਸੀ ਹੋ ਗਈ ਆ।
ਹੂੰ, ਹੂੰ, ਹੂੰ। ਅੱਛਾ।
ਤੁਹਾਨੂੰ ਯਾਦ ਹੋਣਾ ਕਿ ਇੱਕ ਵਿਧਾਇਕ ਦੇ ਜੀਜੇ ਨੂੰ ਮਾਈਨਿੰਗ ਦੇ ਮਾਮਲੇ ਦੇ ਵਿੱਚ ਫੜ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੀ ਬਦਲੀ ਕਰ ਦਿੱਤੀ ਗਈ ਸੀਗੀ ਤੇ ਅੱਜ ਤੱਕ ਉਹਨਾਂ ਨੂੰ ਵਿਹਲੇ ਬਿਠਾ ਰੱਖਿਆ ਸੀਗਾ।
ਹੂੰ, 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 ਹੂੰ। ਹੂੰ।
ਜਿਸ ਅਫਸਰ ਦੇ ਤਬਾਦਲੇ ਤੇ ਪੁਲਿਸ ਹਿਸਟਰੀ 'ਚ ਸ਼ਾਇਦ ਪਹਿਲੀ ਵਾਰੀ ਹੋਏਗਾ ਕਿ ਜਨਤਕ ਤੌਰ ਤੇ ਫੁੱਲਾਂ ਦੀ ਵਰਖਾ ਕੀਤੀ ਗਈ, ਉਸ ਅਫਸਰ ਨੂੰ ਇੰਨੇ ਮਹੀਨੇ ਇਹਨਾਂ ਨੇ ਵਿਹਲੇ ਬਿਠਾਈ ਰੱਖਿਆ ਤੇ ਹੁਣ ਸਿੱਧਾ ਜੋ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਉਹਦਾ ਮੁਖੀ ਬਣਾ ਦਿੱਤਾ ਗਿਆ, ਕਿਉਂਕਿ ਗੁਰਮੀਤ ਸਿੰਘ ਚੌਹਾਨ ਬਹੁਤ ਵੱਡਾ ਤਜਰਬਾ ਰੱਖਦੇ ਆ ਗੈਂਗਸਟਰਾਂ ਦੇ ਨਾਲ ਸਿੰਜਣ ਦਾ, ਜੇ ਆਪਾਂ ਦੇਖੀਏ ਤਾਂ ਬਹੁਤ ਵੱਡਾ ਉਹਨਾਂ ਦਾ ਇਹ ਹੈਗਾ ਤਜਰਬਾ ਹੈਗਾ, ਉਹ ਕਾਫੀ ਦੇਰ ਤੱਕ ਪਹਿਲਾਂ ਵੀ ਅਗਵਾਈ ਕਰ ਚੁੱਕੇ ਆ।
ਹਾਂਜੀ, ਹਾਂਜੀ, ਬਿਲਕੁਲ। ਹੂੰ। ਹੂੰ, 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 ਹੂੰ।
ਤਾਂ ਇਹਦਾ ਮਤਲਬ ਕੀ ਹੈ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਕਿ ਡਰੱਗ ਦੇ ਮਾਮਲੇ 'ਚ ਸਰਗਰਮੀ ਦਿਖਾਈ ਜਾ ਸਕਦੀ ਹੈ, ਤਾਂ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ ਵੀ ਪਕੜ ਜਿਹੜੀ ਆ ਉਹ ਢਿੱਲੀ ਨਾ ਹੋਵੇ ਕਿ ਐਨ ਮੌਕੇ ਤੇ ਕੋਈ ਵਾਰਦਾਤ ਹੋ ਜਾਵੇ ਤੇ ਲੈਣੇ ਦੇ ਦੇਣੇ ਪੈ ਜਾਣ, ਤੋਤੇ ਉੱਡ ਜਾਣ ਸਾਡੇ ਹੱਥਾਂ ਦੇ।
ਹੂੰ। ਹੂੰ, ਹੂੰ, ਹੂੰ।
ਸੋ ਇਸ ਵਾਸਤੇ ਇਹਨਾਂ ਬਦਲੀਆਂ ਦਾ ਕਾਫੀ ਕਹਿ ਲਓ ਕਿ ਵੱਡਾ ਜਿਹੜਾ ਉਹ ਚਰਚਾ ਹੈ। ਮਤਲਬ ਕਿ ਆਪਾਂ ਵੀ ਸ਼ਾਇਦ ਮੈਨੂੰ ਲੱਗਦਾ ਕਿ ਪਹਿਲੀ ਵਾਰ ਤਬਾਦਲਿਆਂ ਤੇ ਐਡੀ ਵੱਡੀ ਖਬਰ ਕੀਤੀ ਹੋਏਗੀ Punjabi Radio U S A ਤੇ, ਅਦਰਵਾਈਜ਼ ਆਪਾਂ ਇੰਨਾ ਜ਼ਿਆਦਾ ਟਾਈਮ ਨਹੀਂ ਲਾਉਂਦੇ, ਕਿਉਂਕਿ ਇਹ ਇਲੈਕਸ਼ਨ ਦੇ ਮੱਦੇਨਜ਼ਰ ਤਬਾਦਲੇ ਜਾਂ ਹਾਲੇ ਕਹਿ ਲਓ ਕਿ ਹੋਰ ਤਬਾਦਲੇ ਹੋ ਸਕਦੇ ਆ, ਇਸ ਵਾਸਤੇ ਇਹਨਾਂ ਚੀਜ਼ਾਂ ਤੇ ਚਰਚਾ ਜ਼ਰੂਰੀ ਹੋ।
ਜੀ। ਹੂੰ। ਜੀ ਜੀ ਬਿਲਕੁਲ। ਤੇ ਮਿੰਟੂ ਜੀ, ਅਕਾਲੀ ਦਲ ਦਾ ਸਾਬਕਾ ਵਿਧਾਇਕ ਗ੍ਰਿਫਤਾਰ ਹੋ ਗਿਆ ਜੀ।
ਹਾਂਜੀ, ਦੇਖੋ, ਅਕਾਲੀ ਦਲ ਦੇ ਜਿਹੜੇ ਇਹ ਸਾਬਕਾ ਵਿਧਾਇਕ ਨੇ ਮਿਸਟਰ ਜਸਜੀਤ ਸਿੰਘ ਬੰਨੀ, ਬਹੁਤ ਘੱਟ ਲੋਕ ਇਸ ਨਾਂ ਤੋਂ ਵਾਕਫ ਹੋਣਗੇ, ਪਰ ਜੇ ਮੈਂ ਇਹਨਾਂ ਦੇ ਪਿਤਾ ਦਾ ਨਾਂ ਲੈ ਦੇਵਾਂ ਤੇ ਸਾਰਿਆਂ ਦੇ ਕੰਨ ਖੜੇ ਹੋ ਜਾਣਗੇ। ਇਹ ਜੋ ਮਰਹੂਮ ਕੈਪਟਨ ਕਮਲਜੀਤ ਸਿੰਘ ਸਨ, ਅਕਾਲੀ ਨੇਤਾ, ਬਹੁਤ ਤੇਜ਼ ਤਰਾਰ, ਉਹਨਾਂ ਦਾ ਪੁੱਤਰ। ਤੇ ਗੱਲ ਇਹ ਆ ਕਿ ਉਹਨਾਂ ਦਾ ਜਿਹੜਾ ਸੜਕੀ ਹਾਦਸਾ ਹੈ, ਤੁਹਾਨੂੰ ਪਤਾ ਹੀ ਹੋਏਗਾ ਕਿ ਉਹ ਹਮੇਸ਼ਾ ਕਦੇ-ਕਦੇ ਚਰਚਾ 'ਚ ਰਹਿੰਦਾ, ਵੈਸੇ ਹਮੇਸ਼ਾ ਕਦੇ-ਕਦੇ, ਮਤਲਬ ਇਹ ਆ ਕਿ ਹਮੇਸ਼ਾ ਉਹਦੀ ਸਿਆਸੀ ਤੌਰ ਤੇ ਚਰਚਾ ਹੁੰਦੀ ਹੈ ਤੇ ਕਦੇ-ਕਦੇ ਤੁਹਾਨੂੰ ਪਤਾ ਕਨਸਪੀਰੇਸੀ ਥਿਊਰੀ ਦਿੱਤੀ ਜਾਂਦੀ ਹੈ ਉਹਦੇ 'ਚ। ਤਾਂ ਬੜਾ ਸਤਿਕਾਰ ਸੀ ਉਹਨਾਂ ਦਾ।
ਜੀ ਬਿਲਕੁਲ। ਹੂੰ।
ਇਹ ਵੀ ਜਿਹੜੇ ਸੀਗੇ ਜਸਜੀਤ ਸਿੰਘ, ਇਹ ਵੀ ਬਾਈ ਜੀ ਜਿਹੜੇ ਸੀਗੇ ਦੋ ਹਜ਼ਾਰ ਸੱਤ ਦੇ ਵਿੱਚ ਖਰੜ ਤੋਂ ਚੁਣੇ ਗਏ ਸੀਗੇ,
ਹੂੰ ਹੂੰ।
ਚੁਣਾਵ ਇਹਨਾਂ ਨੇ ਲੜਿਆ ਸੀ, ਸੌਰੀ ਚੁਣਾਵ ਲੜਿਆ ਸੀਗਾ, ਇਲੈਕਸ਼ਨ ਲੜਿਆ ਸੀਗਾ ਦੋ ਹਜ਼ਾਰ ਸੱਤ ਦੇ ਵਿੱਚ, ਹਾਰ ਦਾ ਸਾਹਮਣਾ ਕੀਤਾ।
ਜੀ।
ਉਸ ਤੋਂ ਬਾਅਦ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ ਤੇ ਬਨੂੜ ਤੋਂ ਇਹਨਾਂ ਨੇ ਇਲੈਕਸ਼ਨ ਲੜਿਆ ਸੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਚਰਚਾ ਦੇ ਵਿੱਚ ਰਹੇ, ਹਮੇਸ਼ਾ ਚਰਚਾ ਦੇ ਵਿੱਚ ਰਹੇ।
ਹੂੰ ਹੂੰ।
ਇੱਕ ਮਾਮਲਾ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਸੈਲੂਨ ਦੇ ਵਿੱਚ ਬਦਤਮੀਜ਼ੀ ਦਾ ਦੋਸ਼ ਲੱਗਾ। ਫਿਰ ਇਸ ਤੋਂ ਇਲਾਵਾ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਰਿਟਾਇਰਡ ਏਐਸਆਈ ਪ੍ਰਕਾਸ਼ ਚੰਦ ਨੇ ਮਾਰਕੁੱਟ ਦੇ ਦੋਸ਼ ਲਾਏ ਸਨ।
ਹੂੰ। ਜੀ ਜੀ ਬਿਲਕੁਲ।
ਗੱਲ ਇਹ ਹੈ ਕਿ ਵੈਸੇ ਤੁਹਾਨੂੰ ਪਤਾ ਹੀ ਹੈ ਕਿ ਕਈ ਸਾਲ ਤੱਕ ਫਿਰ ਪੁਲਿਸ ਨੇ ਇਸ ਮਾਮਲੇ 'ਚ ਚਾਰਜ ਸ਼ੀਟ ਹੀ ਫਾਈਲ ਨਹੀਂ ਸੀ ਕੀਤੀ। ਕਿਉਂ? ਕਿਉਂਕਿ ਪੋਲੀਟੀਕਲੀ ਤੁਹਾਨੂੰ ਪਤਾ ਹੀ ਹੈ ਜਿੱਦਾਂ ਹਿਸਾਬ ਕਿਤਾਬ ਚੱਲਦਾ। ਤਾਂ ਖੈਰ ਗੱਲ ਇਹ ਹੈ ਕਿ ਇਹਦੇ ਤੇ ਦੋਸ਼ ਜਿਹੜਾ ਲੱਗਾ ਬੰਨੀ ਤੇ, ਉਹ ਇਹੋ ਹੈ ਕਿ ਚੰਡੀਗੜ੍ਹ ਦੇ ਇੱਕ ਸੈਕਟਰ ਦੇ ਵਿੱਚ ਇਸਨੇ ਪਿਸਟਲ ਲਹਿਰਾਇਆ।
ਹੂੰ ਹੂੰ।
ਹੁਣ ਉਹ ਪੁਲਿਸ ਜਿਹੜੀ ਹੈ ਉਹਨੇ ਮਾਮਲਾ ਦਰਜ ਕਰ ਲਿਆ, ਇਹਨੂੰ ਫੇਰ ਸਿਆਪਾ ਪੈ ਜਾਊਗਾ, ਕਿਉਂਕਿ ਤੁਹਾਨੂੰ ਪਤਾ ਹੀ ਆ ਇਸ ਤਰ੍ਹਾਂ ਅੱਜ ਕੱਲ ਜਿਹੜੇ ਹਥਿਆਰ ਲਹਿਰਾਉਂਦੇ ਨੇ, ਰੀਲਾਂ ਪਾਉਂਦੇ ਨੇ, ਉਹ ਮੁੜ ਕੇ ਨੱਥੇ ਜਾਂਦੇ ਆ, ਬਹੁਤ ਬੁਰੀ ਹੁੰਦੀ ਆ।
ਹੂੰ।
ਤੇ ਹੋ ਸਕਦਾ ਕਿ ਲਾਇਸੈਂਸ ਵੀ ਰੱਦ ਹੋ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਤੇ ਸਾਫ਼ ਕਰ ਦਿੱਤਾ ਗਿਆ, ਹੁਕਮ ਹੈ ਪ੍ਰਵੀਨ ਜੀ ਕਿ ਜੇਕਰ ਕੁਝ ਇਸ ਤਰ੍ਹਾਂ ਦਾ ਮਾਮਲਾ ਹੁੰਦਾ ਹੈ, ਕੋਈ ਏਦਾਂ ਨੁਮਾਇਸ਼ ਕਰਦਾ ਜਾਂ ਕੁਵਰਤੋਂ ਕਰਦਾ ਹੈ, ਉਹਦਾ ਲਾਇਸੈਂਸ ਰੱਦ ਕਰ ਦਿਓ, ਲੋੜ ਹੀ ਨਹੀਂ।
ਜੀ। ਹੂੰ ਹੂੰ। ਹੂੰ। ਹੂੰ।
ਤੋ ਇਸ ਵਾਸਤੇ ਹੋ ਸਕਦਾ ਹੈ ਕਿ ਮਾਮਲਾ ਵੀ ਦਰਜ ਹੋਵੇ ਤੇ ਲਾਇਸੈਂਸ ਵੀ ਰੱਦ ਹੋ ਜਾਵੇ। ਪਰ ਗੱਲ ਇਹ ਆ ਕਿ ਬੰਨੀ ਚਲੋ ਜਵਾਨੀ 'ਚ ਬਾਈ ਗਲਤੀਆਂ ਸਭ ਤੋਂ ਹੁੰਦੀਆਂ, ਪ੍ਰਵੀਨ ਜੀ, ਹੋਰਾਂ ਦਾ ਤਾਂ ਨਹੀਂ ਪਤਾ, ਪਰ ਅਸੀਂ ਤੇ ਆਪ ਕੀਤੀਆਂ ਨੇ, ਬਹੁਤ ਸਾਰੀਆਂ ਕੀਤੀਆਂ।
ਜੀ। ਜੀ।
ਪਰ ਅੱਜ ਉਹ ਮੈਚੁਰ ਉਮਰ ਦੇ ਵਿੱਚ ਇਸ ਤਰ੍ਹਾਂ ਕਰ ਰਹੇ ਆ ਤਾਂ ਘੱਟੋ ਘੱਟ ਉਹਨਾਂ ਨੂੰ ਆਪਣੇ ਪਿਤਾ ਨੂੰ ਜ਼ਰੂਰ ਯਾਦ ਕਰ ਲੈਣਾ ਚਾਹੀਦਾ ਕਿ ਮਾਣ ਸਤਿਕਾਰ ਹੈ ਬੰਦੇ ਦਾ, ਤਾਂ ਕਿਉਂ?
ਹੂੰ। ਹੂੰ।
ਠੀਕ ਹੈ, ਇੱਕ ਦੋ ਮੌਕਿਆਂ ਤੇ ਆਪਾਂ ਕਹਿ ਸਕਦੇ ਹਾਂ ਗਲਤੀ ਹੋ ਜਾਂਦੀ ਹੈ ਇਨਸਾਨ ਤੋਂ, ਪਰ ਵਾਰ-ਵਾਰ ਜਿਵੇਂ ਆਪਾਂ ਕੇਸ ਦਰ ਕੇਸ ਗੱਲ ਕੀਤੀ ਹੈ ਤੇ ਇਹ ਗੱਲ ਜੱਚਦੀ ਨਹੀਂ ਹੈ।
ਹੂੰ, ਹੂੰ।
ਤਾਂ ਖੈਰ ਇਹ ਪੁਲਿਸ ਨੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਹੈ ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਹੋ ਸਕਦਾ ਮੁੜ ਕੇ ਲਾਇਸੈਂਸ ਵੀ ਜਿਹੜਾ ਉਹ ਰੱਦ ਹੋ ਜਾਵੇ।
ਹੂੰ, ਜੀ, ਜੀ। ਤੇ ਕੇਂਦਰ ਪੰਜਾਬ ਦੇ ਜਿਹੜੇ ਰੱਦ ਕੀਤੇ ਪ੍ਰੋਜੈਕਟ ਆ ਜੀ, ਕੇਂਦਰ ਤਾਂ ਉਹਨਾਂ ਬਾਰੇ ਹਿੱਕ ਠੋਕ ਕੇ ਕਹਿ ਰਿਹਾ ਵੀ ਹਾਂ ਅਸੀਂ ਰੱਦ ਕੀਤੇ ਆ ਪੰਜਾਬ ਦੇ ਪ੍ਰੋਜੈਕਟ।
ਦੇਖੋ, ਇਹ ਨਾ ਮਾਮਲਾ ਜਿਹੜਾ ਸੀਗਾ ਉਹ ਅੱਜ ਰਾਜ ਸਭਾ ਦੇ ਵਿੱਚ ਚੁੱਕਿਆ ਸੀਗਾ ਵਿਕਰਮਜੀਤ ਸਿੰਘ ਜੀ ਸਾਹਨੀ ਨੇ, ਤਾਂ ਉਹਨਾਂ ਨੇ ਇਸ ਬਾਬਤ ਜਾਣਕਾਰੀ ਮੰਗੀ, ਕਿਉਂਕਿ ਤੁਹਾਨੂੰ ਯਾਦ ਹੋਣਾ ਹੈ ਆ ਪਿੱਛੇ ਜੇ ਇੱਕ ਧਮਕੀ ਦਿੱਤੀ ਗਈ ਸੀਗੀ ਐਨ ਐਚ ਏ ਆਈ ਵੱਲੋਂ ਕਿ ਭਾਈ ਜਾਂ ਤਾਂ ਜਿਹੜੀ ਸਾਡੀ ਐਕਵਾਇਰ ਜ਼ਮੀਨ ਆ ਉਹਨੂੰ ਦੇ ਦਿਓ, ਅਦਰਵਾਈਜ਼ ਅਸੀਂ ਪੰਜ ਹਜ਼ਾਰ ਕਰੋੜ ਦੇ ਜਿਹੜੇ ਪ੍ਰੋਜੈਕਟ ਆ ਉਹਦੇ ਤੋਂ ਪੈਰ ਪਿਛਾਂਹ ਖਿੱਚ ਲਵਾਂਗੇ।
ਠੀਕ ਹੈ ਜੀ। ਹੂੰ, ਹੂੰ। ਹੂੰ। ਹੂੰ।
ਹਾਲਾਂਕਿ ਇਸ ਚੇਤਾਵਨੀ ਦਾ ਪੰਜਾਬ ਸਰਕਾਰ ਨੇ ਖੰਡਨ ਕੀਤਾ ਸੀਗਾ।
ਹੂੰ।
ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਵੇਖ ਲਓ ਕਿੰਨੇ ਝੂਠ ਬੋਲਦੇ ਆ ਕਿ ਨਹੀਂ ਨਹੀਂ ਜੀ ਕੋਈ ਗੱਲ ਨਹੀਂ, ਉਹ ਤਾਂ ਬਸ ਮਾੜੀ ਮੋਟੀ ਗੱਲ ਹੋਈ ਆ, ਸਾਰਾ ਮਸਲਾ ਹੱਲ ਹੋ ਜਾਏਗਾ।
ਹੂੰ, ਹੂੰ।
ਹਾਲਾਂਕਿ ਉਸ ਤੋਂ ਬਾਅਦ ਖਬਰਾਂ ਆਈਆਂ ਕਿ ਭਗਵੰਤ ਮਾਨ ਚੁਕੰਨੇ ਹੋ ਗਏ, ਕਿਉਂਕਿ ਦੇਖੋ ਸਾਡਾ ਪੇਂਡੂ ਸੜਕੀ ਨੈਟਵਰਕ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੋਰ ਸਾਲ ਨੂੰ ਖਤਮ ਹੋ ਜਾਏਗਾ, ਰਿਪੇਅਰਿੰਗ ਨਹੀਂ ਹੋ ਰਹੀ।
ਹੂੰ। ਹੂੰ।
ਜੇ ਸਾਡੇ ਕੋਲ ਮਤਲਬ ਕਿ ਲੈ ਦੇ ਕੇ ਜਿਹੜੇ ਹਾਈਵੇ ਆ, ਇਸ ਤਰ੍ਹਾਂ ਦੀ ਸਾਡੀ ਇੰਟਰਸਟੇਟ ਕਨੈਕਟੀਵਿਟੀ ਜਿਹੜੀ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਵੇਖੋ ਜੋ ਮਰਜ਼ੀ ਹੈ, ਠੀਕ ਹੈ, ਜ਼ਮੀਨ ਆਪਣੀ ਗਈ ਹੈ ਇਹਨਾਂ ਪ੍ਰੋਜੈਕਟਾਂ ਦੇ ਵਿੱਚ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਆਲਮੋਸਟ ਜ਼ਮੀਨ ਜਿਹੜੀ ਜਿੰਨੀ ਐਕਵਾਇਰ ਉਹਨਾਂ ਨੇ ਕਰਨੀ ਸੀ ਉਹ ਕਰ ਲਈ ਆ।
ਹੂੰ, ਹੂੰ।
ਇਹ ਪੰਜ ਦਸ ਪਰਸੈਂਟ ਦਾ ਹੀ ਮਸਲਾ ਹੈ ਜ਼ਿਆਦਾਤਰ ਗੁਰਦਾਸਪੁਰ ਦੇ ਵਿੱਚ।
ਹੂੰ, ਹੂੰ, ਹੂੰ। ਹੂੰ।
ਉਹ ਗੱਲ ਇਹ ਆ ਕਿ ਇਹ ਇਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਇਸ ਪ੍ਰੋਜੈਕਟ ਚੋਂ ਬਾਹਰ ਰਹਿ ਗਏ ਤੇ ਪੰਜਾਬ ਬੁਰੀ ਤਰ੍ਹਾਂ ਪ੍ਰਭਾਵਿਤ ਹੋਏਗਾ।
ਹੂੰ।
ਸੋ ਇਸ ਵਾਸਤੇ ਇਹਨਾਂ ਨੇ ਯਤਨ ਜ਼ਰੂਰ ਕੀਤੇ, ਇੱਥੋਂ ਤੱਕ ਕਿ ਜਿਹੜਾ ਐਕਵਾਇਰ ਜ਼ਮੀਨ ਕੀਤੀ ਦੇ ਵਿੱਚ ਝੋਨਾ ਬੀਜ ਦਿੱਤਾ ਗਿਆ ਸੀ ਕੁਝ ਲੋਕਾਂ ਵੱਲੋਂ, ਉਹ ਵਾਹਾ ਵੀ ਦਿੱਤਾ ਗਿਆ ਸੀਗਾ, ਪਰ ਬਾਵਜੂਦ ਇਸ ਦੇ ਹੁਣ ਇਹਨਾਂ ਦਾ ਭਰੋਸਾ ਪਤਾ ਨਹੀਂ ਬੱਝਿਆ ਕਿ ਨਹੀਂ।
ਹੂੰ।
ਤਾਂ ਉਸ ਸਵਾਲ ਦੇ ਜਵਾਬ ਦੇ ਵਿੱਚ ਜੋ ਸਾਹਨੀ ਸਾਹਿਬ ਨੇ ਪੁੱਛਿਆ ਤਾਂ ਇਹਨਾਂ ਨੇ ਕਿਹਾ, ਯਾਨੀ ਉੱਥੇ ਗਡਕਰੀ ਸਾਹਿਬ ਖੁਦ ਖੜੇ ਹੁੰਦੇ ਆ, ਉਹਨਾਂ ਨੇ ਜਵਾਬ ਦਿੱਤਾ ਕਿ ਦੇਖੋ ਇਹ ਜਿਹੜੀਆਂ ਕੁਝ ਯੋਜਨਾਵਾਂ ਹੈਗੀਆਂ, ਕੁਝ ਸਕੀਮਾਂ ਨੇ ਹਾਈਵੇਜ਼ ਦੀਆਂ, ਇਹ ਜੋ ਜ਼ਮੀਨ ਐਕਵਾਇਰ ਕਰਨ ਦੀਆਂ ਦਿੱਕਤਾਂ ਨੇ ਉਹਨਾਂ ਦੇ ਵਾਸਤੇ ਰੋਕੀਆਂ ਗਈਆਂ, ਉਹਨਾਂ ਦੇ ਕਰਕੇ ਰੋਕੀਆਂ ਗਈਆਂ।
ਹੂੰ। ਹਾਂਜੀ। ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਕਿ ਇਹਨਾਂ ਨੇ ਜੋ ਉੱਥੇ ਫਿਗਰ ਆਊਟ ਕੀਤਾ ਹੈ ਤੇਤੀ ਸੌ ਤਿੰਨ ਕਰੋੜ ਰੁਪਏ ਦੀਆਂ, ਉਹ ਕਹਿੰਦੇ ਕਿ ਇਸ ਤਰ੍ਹਾਂ ਦੀਆਂ ਹਾਈਵੇ ਸਕੀਮਾਂ ਹੈਗੀਆਂ ਨੇ ਜਿਹੜੀਆਂ ਅਸੀਂ ਫਿਲਹਾਲ ਠੰਡੇ ਬਸਤੇ 'ਚ ਪਾ ਚੁੱਕੇ ਹਾਂ।
ਜੀ। ਹੂੰ, ਹੂੰ।
ਉਹਦਾ ਕਾਰਨ ਇਹੋ ਆ, ਉਹ ਕਹਿੰਦੇ ਕਿ ਠੇਕੇਦਾਰ ਸਾਡੇ ਤੋਂ ਕਲੇਮ ਮੰਗ ਰਹੇ ਨੇ, ਉਹਨਾਂ ਦਾ ਨੁਕਸਾਨ ਹੋ ਰਿਹਾ।
ਅੱਛਾ। ਹੂੰ।
ਤਾਂ ਇਸ ਕਰਕੇ ਹੁਣ ਦੇਖੋ, ਇਹ ਖਬਰ ਆਈ ਸੀ ਕਿ ਭਗਵੰਤ ਮਾਨ ਕਾਫੀ ਐਕਟਿਵ ਹੋ ਰਹੇ ਆ, ਤਾਂ ਮੈਨੂੰ ਵੀ ਲੱਗਿਆ ਸੀਗਾ ਕਿ ਚਲੋ ਜਿਹਦਾ ਕੋਈ ਹੱਕ ਰਹਿੰਦਾ ਆ, ਮਾਨ ਸਾਹਿਬ ਪਰਸਨਲੀ ਉਹਦੇ 'ਚ ਇੰਟਰਫੇਅਰ ਕਰਕੇ ਤੇ ਰਾਜੀ ਕਰ ਲੈਣਗੇ ਕਿਸਾਨਾਂ ਨੂੰ, ਕਿਉਂਕਿ ਚਲੋ ਮੁੱਖ ਮੰਤਰੀ ਦਾ ਇੱਕ ਪ੍ਰਭਾਵ ਹੁੰਦਾ ਹੀ ਆ, ਇੱਕ ਉਹਦੇ ਆਪਣੇ ਵੀ ਅਧਿਕਾਰ ਖੇਤਰ 'ਚ ਬਥੇਰਾ ਕੁਝ ਹੁੰਦਾ ਹੈ।
ਹੂੰ। ਹੂੰ, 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 ਹੂੰ।
ਬਹਰਹਾਲ ਇਹ ਇੱਕ ਵੱਡੀ ਖਬਰ ਆ। ਤਾਂ ਗਡਕਰੀ ਸਾਹਿਬ ਨੇ ਰਾਜ ਸਭਾ ਦੇ ਵਿੱਚ ਖਲੋ ਕੇ ਆਖਿਆ ਕਿ ਹਾਂ ਬਾਈ, ਤੁਹਾਡੇ ਤੇਤੀ ਸੌ ਤਿੰਨ ਕਰੋੜ ਰੁਪਈਏ ਦੇ ਪ੍ਰੋਜੈਕਟ ਫਿਲਹਾਲ ਅਸੀਂ ਰੱਦ ਕਰ ਦਿੱਤੇ ਆ। ਤਾਂ ਰੱਦ ਕਰਨ ਤੋਂ ਭਾਵ ਇਹ ਤੇ ਨਹੀਂ ਆਪਾਂ ਕਹਿ ਸਕਦੇ ਕਿ ਬੰਦ ਹੋ ਗਏ, ਪਰ ਫਿਲਹਾਲ ਇੱਕ ਵਾਰੀ ਕਹਿ ਸਕਦੇ ਹਾਂ ਕਿ ਠੰਡੇ ਬਸਤੇ 'ਚ ਪੈ ਗਏ ਨੇ, ਕਿਉਂਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਹੁਤੀਆਂ ਜ਼ਮੀਨਾਂ ਪੰਜਾਬ 'ਚ ਐਕਵਾਇਰ ਹੋ ਚੁੱਕੀਆਂ ਨੇ।
ਹੂੰ।
ਜੇ ਹੁਣ ਆਪਾਂ ਆਖੀਏ ਕਿ ਜ਼ਮੀਨ ਬਚ ਜੂਗੀ ਤੇ, ਪਰ ਇਹ ਥੋੜਾ ਜਿਹਾ ਹਿੱਸਾ ਹੈਗਾ ਜਿਹੜਾ ਵਿਵਾਦਤ ਆ, ਇੱਥੇ ਕਿਸਾਨ ਕਹਿੰਦੇ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਜੀ, ਜੀ। ਹੂੰ, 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 ਹੂੰ।
ਤਾਂ ਜੇ ਇਹ ਮਾਮਲਾ ਜਿਹੜਾ ਉਹ ਸਾਡਾ, ਤਾਂ ਫਿਰ ਉਹ ਹਾਲ ਹੋਏਗਾ, ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ, ਇੰਨੀ ਜ਼ਮੀਨ ਵੀ ਗਵਾਈ, ਤੇ ਜੇ ਤੋੜ ਇਹ ਪ੍ਰੋਜੈਕਟ ਚੜ੍ਹੇ ਹੀ ਨਾ, ਤੇਤੀ ਸੌ ਤਿੰਨ ਕਰੋੜ ਦਾ ਘਾਟਾ ਹੋ ਗਿਆ ਪ੍ਰੋਜੈਕਟਾਂ 'ਚ, ਤੇ ਮੇਰੇ ਖਿਆਲ ਦੇ ਨਾਲ ਸਾਡੇ ਵਾਸਤੇ ਦੂਹਰਾ ਘਾਟਾ ਹੈ ਕਿ ਅਸੀਂ ਬੇਸ਼ਕੀਮਤੀ ਜ਼ਮੀਨ ਵੀ ਆਪਦੀ ਗਵਾਈ ਜਾਂਦੇ ਹਾਂ ਤੇ ਇਸ ਤਰ੍ਹਾਂ ਦੇ ਪ੍ਰੋਜੈਕਟ ਵੀ ਅੱਧ ਵਿਚਾਲੇ ਲਟਕ ਜਾਂਦੇ ਆ।
ਹੂੰ। ਹੂੰ, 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 ਹੂੰ।
ਤਾਂ ਮੇਰੇ ਖਿਆਲ ਦੇ ਨਾਲ ਸੋਚਣ ਵਿਚਾਰਨ ਦਾ ਵਿਸ਼ਾ ਹੈ।
ਜੀ, ਬਿਲਕੁਲ, ਬਿਲਕੁਲ। ਤੇ ਆਪਾਂ ਅਗਲੀ ਖਬਰ ਦੇ ਵੱਲ ਵਧੀਏ, ਕਹਿੰਦੇ ਆਸ਼ੂ ਨੂੰ ਰਿੜਕਣ ਵਾਸਤੇ ਪੰਜ ਦਿਨ ਦਾ ਰਿਮਾਂਡ ਮਿਲ ਗਿਆ ਜੀ।
ਆ ਦੇਖੋ, ਇਹਦੇ ਵਾਸਤੇ ਜਿਹੜਾ ਆਸ਼ੂ ਹੈ, ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਅਗਸਤ ਮਾੜਾ ਹੈ, ਅਗਸਤ ਮਾੜਾ ਚੜਿਆ, ਕਿਉਂਕਿ ਬਾਈ ਦੇ ਵਿੱਚ ਜਦੋਂ ਨਾਈ ਦੀ ਦੁਕਾਨ ਚੋਂ ਚੁੱਕ ਕੇ ਲੈ ਗਏ ਸਨ, ਉਦੋਂ ਵੀ ਤੇ ਅਗਸਤ ਮਹੀਨਾ ਹੀ ਸੀ, ਜੇ ਮੈਂ ਨਹੀਂ ਭੁੱਲਦਾ ਤੇ ਅਗਸਤ ਦਾ ਮਹੀਨਾ ਸੀ।
ਹੂੰ, ਹੂੰ। ਜੀ, ਜੀ। ਹੂੰ। ਹੂੰ।
ਤਾਂ ਇਸ ਵਾਸਤੇ ਇਹ ਅਗਸਤ ਜਿਹੜਾ ਹੈ ਮਹੀਨਾ, ਇਹ ਬਚਾ ਕੇ ਲੰਘਣਾ ਲੰਘਾਣਾ ਪਏਗਾ ਆਸ਼ੂ ਜੀ ਨੂੰ। ਬਹਰਹਾਲ ਹੁਣ ਤੇ ਜੋ ਵੀ ਹੈ ਇਹਨਾਂ ਦੀ ਕਹਿ ਲਓ ਕਿ ਬਈ ਜ਼ਿੰਦਗੀ ਜਿਹੜੀ ਹੈ, ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ ਉਦੋਂ ਤੱਕ ਸੀਖਾਂ ਦੇ ਪਿੱਛੇ ਮੁੜ ਤੋਂ, ਕਿਉਂਕਿ ਈਡੀ ਨੇ ਪੰਜ ਦਿਨ ਦਾ ਰਿਮਾਂਡ ਲੈ ਲਿਆ।
ਜੀ, ਜੀ, ਬਿਲਕੁਲ।
ਦੇਖੋ, ਚਰਚਾਵਾਂ ਨੇ, ਮੈਂ ਕੋਈ ਡਾਕੂਮੈਂਟ ਨਹੀਂ ਦੇਖੇ, ਅੱਜ ਕੁਝ ਮੀਡੀਆ ਆਊਟਲੈਟ ਨੇ ਇਹ ਗੱਲ ਕਹੀ ਆ ਕਿ ਈਡੀ ਨੇ ਨੌਂ ਘੰਟੇ ਪੁੱਛਗਿੱਛ ਕੀਤੀ ਸੀ ਆਸ਼ੂ ਤੋਂ।
ਹੂੰ। ਹੂੰ, ਹੂੰ।
ਆਸ਼ੂ ਨੇ ਕੁਝ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਖਾਸ ਤੌਰ ਤੇ ਕੁਝ ਇੰਟਰਨੈਸ਼ਨਲੀ ਟ੍ਰਾਂਜੈਕਸ਼ਨਾਂ ਨੇ, ਮਤਲਬ ਕਿ ਲੈਣ ਦੇਣ ਆ।
ਹੂੰ।
ਤੇ ਤੁਹਾਨੂੰ ਪਤਾ ਹੀ ਹੈ ਕਿ ਇਹ ਜਿਹੜਾ ਮਾਮਲਾ ਹੈ, ਇਹਦੇ ਵਿੱਚ ਵੱਡਾ ਦਾਅਵਾ ਹੀ ਇਹ ਕੀਤਾ ਜਾਂਦਾ ਹੈ ਕਿ ਚਲੋ ਕੋਈ ਦੋ ਹਜ਼ਾਰ ਕਰੋੜ ਦਾ ਕਹਿੰਦਾ, ਕੋਈ ਤਿੰਨ ਹਜ਼ਾਰ ਕਰੋੜ ਦਾ ਕਹਿੰਦਾ, ਕਥਿਤ ਘੁਟਾਲਾ ਜਿਹੜਾ ਵੀ ਆ, ਕਿ ਇਹਦੇ ਵਿੱਚ ਬਹੁਤ ਸਾਰਾ ਪੈਸਾ ਜਿਹੜਾ ਸੀਗਾ ਉਹ ਬਾਹਰਲੇ ਮੁਲਕਾਂ 'ਚ ਚਲਾ ਗਿਆ।
ਜੀ। ਹੂੰ, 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 ਹੂੰ। ਹੂੰ, ਜੀ।
ਸਿੰਗਲਾ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਹੁਣ ਪਤਾ ਨਹੀਂ ਕਿਹੜੇ ਮੁਲਕ 'ਚ ਬੈਠਾ ਹੈ।
ਹੂੰ। ਹੂੰ, ਹੂੰ,
ਤਾਂ ਉਹਦਾ ਇਕੱਲੇ ਦਾ ਹੀ ਜਿਹੜਾ ਹੈ ਉਹ ਤਕਰੀਬਨ ਘਪਲਾ ਪੌਣੇ ਦੋ ਸੌ ਤੋਂ ਦੋ ਸੌ ਕਰੋੜ ਦਾ ਬਣਦਾ ਹੈ।
ਹੂੰ।
ਤਾਂ ਇਸ ਕਰਕੇ ਮਤਲਬ ਕਿ ਇਹਦੇ ਵਿੱਚ ਈਡੀ ਜਿਹੜੀ ਆ ਉਹ ਇਨਵੋਲਵ ਹੋ ਗਈ। ਈਡੀ ਤੁਹਾਨੂੰ ਪਤਾ ਹੀ ਆ, ਜਿੱਥੇ ਇਸ ਤਰ੍ਹਾਂ ਦਾ ਵਿੱਤੀ ਲੈਣ ਦੇਣ ਹੋ ਗਿਆ ਉਹਨੂੰ ਪਰਚਾ ਕੱਟਣ ਦੀ ਲੋੜ ਨਹੀਂ ਹੁੰਦੀ, ਉਹ ਅਦਾਲਤ ਤੋਂ ਹੀ ਕਾਗਜ਼ਾਤ ਜਿਹੜੇ ਐਕਸੈਸ ਕਰ ਲੈਂਦੀ ਆ।
ਹੂੰ ਹੂੰ ਹੂੰ
ਤਾਂ ਈਡੀ ਜਿਹੜੀ ਆ ਉਹ ਹੁਣ ਪੰਜ ਦਿਨ ਦਾ ਰਿਮਾਂਡ ਲੈ ਚੁੱਕੀ ਆ, ਪਰ ਚਰਚਾਵਾਂ ਇਹੋ ਹੀ ਆ ਕਿ ਕੁਝ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਈਡੀ ਨੂੰ ਨਹੀਂ ਮਿਲੇ ਤੇ ਇਸੇ ਆਧਾਰ ਤੇ ਇਹਨਾਂ ਨੇ ਗ੍ਰਿਫਤਾਰੀ ਜਿਹੜੀ ਆ ਪਾ ਦਿੱਤੀ ਆ।
ਜੀ ਬਿਲਕੁਲ।
ਆਸ਼ੂ ਵਾਸਤੇ ਵਿਪਤਾ ਜਿਹੜੀ ਆ ਘੱਟ ਨਹੀਂ ਹੋਏਗੀ, ਤੇ ਇਹੀ ਹੈ ਕਿ ਹੁਣ ਵਿਪਤਾ ਘਟਾਉਣ ਵਾਸਤੇ ਆਸ਼ੂ ਕੀ ਪਾਲਾ ਬਦਲ ਸਕਦੇ ਆ, ਕਿਉਂਕਿ ਚਰਚਾਵਾਂ ਸੀਗੀਆਂ ਬਹੁਤ ਲੰਮੇ ਸਮੇਂ ਤੋਂ ਕਿ ਭਾਰਤੀ ਜਨਤਾ ਪਾਰਟੀ 'ਚ ਜਾ ਸਕਦੇ ਆ ਰਵਨੀਤ ਬਿੱਟੂ ਤੋਂ ਬਾਅਦ, ਤੇ ਖਾਸਾ ਪਤਾ ਹੀ ਆ ਚਰਚਾ ਰਿਹਾ।
ਹੂੰ
ਤਾਂ ਹੁਣ ਇਹ ਵੇਖਣਾ ਹੋਏਗਾ ਕਿ ਇੱਕ ਵਿਵਾਦਤ ਲੀਡਰ ਜਿਹਦੇ ਕਾਉਂਸਲਰ ਤੋਂ ਲੈ ਕੇ ਕਾਉਂਸਲਰ ਬਣਿਆ ਸੀਗਾ ਨਾ ਸਭ ਤੋਂ ਪਹਿਲਾਂ ਉੱਨੀ ਸੌ ਸਤਾਨਵੇਂ ਦੇ ਨੇੜੇ, ਤਾਂ ਕਾਉਂਸਲਰ ਤੋਂ ਲੈ ਕੇ ਇੱਕ ਪਾਵਰਫੁਲ ਮਿਨਿਸਟਰ ਤੱਕ ਆਸ਼ੂ ਜਿੰਨਾ ਤੇਜ਼ੀ ਨਾਲ ਸਿਆਸਤ ਦੇ ਵਿੱਚ ਵਧਿਆ, ਉਹਨੇ ਨਾਲ ਇਹਦੇ ਰੌਲੇ ਵਧੇ।
ਹੂੰ ਜੀ, ਹੂੰ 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 ਹੂੰ
ਕਦੇ ਕਿਸੇ ਆਪਦੇ ਕਾਰਕੁਨ ਨੂੰ ਕੁੱਟ ਦਿੱਤਾ, ਕਦੇ ਸੇਖੋਂ ਨੂੰ ਕਿਹਾ ਮੈਂ ਮਿੱਧ ਕੇ ਰੱਖ ਦਿਆਂਗਾ, ਕਦੇ ਕਿਸੇ ਅਫਸਰ ਨੂੰ ਟੁੱਟ ਕੇ ਪੈ ਜਾਣਾ, ਬਹੁਤ ਸਾਰੇ ਵਿਵਾਦ ਨੇ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਤਾਂ ਮਤਲਬ ਕਿ ਇੱਕ ਵਿਵਾਦਤ ਪਰ ਪਾਵਰਫੁਲ ਲੀਡਰ ਜਿਹਦੇ ਨਾਲ ਪੱਕੀਆਂ ਵੋਟਾਂ ਨੇ ਲੁਧਿਆਣੇ ਦੇ ਵਿੱਚ, ਤਾਂ ਉਹ ਕਿਹਦੇ ਨਾਲ ਜਾਏਗਾ?
ਹੂੰ ਹੂੰ
ਕਿਉਂਕਿ ਕਾਂਗਰਸ ਠੀਕ ਹੈ ਕਹਿ ਰਹੀ ਹੈ ਕਿ ਧੱਕਾ ਹੋ ਰਿਹਾ ਆਸ਼ੂ ਦੇ ਨਾਲ, ਅਸੀਂ ਆਸ਼ੂ ਦੇ ਨਾਲ ਖਲੋਤੇ ਹਾਂ, ਪਰ ਬਹੁਤਾ ਕੁਝ ਹੋ ਨਹੀਂ ਰਿਹਾ।
ਹੂੰ
ਤਾਂ ਭਾਰਤ ਭੂਸ਼ਣ ਆਸ਼ੂ ਆਪਣੇ ਨਿੱਜੀ ਜੀਵਨ ਜਾਂ ਸਿਆਸੀ ਜੀਵਨ ਨੂੰ ਅੱਗੇ ਵਧਾਉਣ ਵਾਸਤੇ ਕੀ ਕੋਈ ਪਾਲਾਬੰਦੀ ਜਿਹੜੀ ਹੈ ਉਹ ਆਪਦੀ ਨਵੇਂ ਸਿਰੇ ਤੋਂ ਸਿਰਜੇਗਾ ਜਾਂ ਨਹੀਂ, ਇਹਦੇ ਤੇ ਕੁਝ ਕਿਹਾ ਨਹੀਂ ਜਾ ਸਕਦਾ।
ਹੂੰ
ਪਰ ਚਰਚਾਵਾਂ ਬਹੁਤ ਨੇ ਕਿ ਈਡੀ ਦੇ ਸ਼ਿਕੰਜਾ ਵਿੱਚ, ਖਾਸ ਤੌਰ ਤੇ ਫੌਲਾਦੀ ਸ਼ਿਕੰਜੇ 'ਚ ਜੇ ਆਸ਼ੂ ਫਸਿਆ ਹੈ ਤੇ ਉਹ ਸ਼ਿਕੰਜਾ ਜਿਹੜਾ ਤੁਹਾਨੂੰ ਪਤਾ ਇੱਕ ਮਿੰਟ ਦੇ ਵਿੱਚ ਛੁੱਟ ਜਾਂਦਾ ਹੈ।
ਹੂੰ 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 ਹੂੰ
ਮਸਲਨ ਤੁਸੀਂ ਦੇਖੋ ਕਿ ਜਿਸ ਬੰਦੇ ਨੇ ਪਹਿਲਾਂ
ਹੂੰ
ਇਹ ਦੋਸ਼ ਲੱਗੇ ਕਿ ਕੇਜਰੀਵਾਲ ਨੂੰ ਸ਼ਰਾਬ ਘੁਟਾਲੇ ਦੇ ਵਿੱਚ ਸਹਿਯੋਗ ਕੀਤਾ, ਤਾਂ ਉਸੇ ਨੂੰ ਮੁੜ ਕੇ ਜਦੋਂ ਇਲੈਕਟੋਰਲ ਬੌਂਡ ਦੇ ਦਿੰਦਾ, ਮੁੜ ਕੇ ਜਦੋਂ ਬਿਆਨ ਦੇ ਦਿੰਦਾ, ਉਸੇ ਨੂੰ ਏਜੰਸੀਆਂ ਨੇ ਕਿਹਾ ਕਿ ਜ਼ਮਾਨਤ ਦੇ ਦਿਓ ਜੀ, ਇਹਦੇ ਪਿੱਠ 'ਚ ਦਰਦ ਆ।
ਹੂੰ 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 ਜੀ ਜੀ।
ਤਾਂ ਮਤਲਬ ਕਿ ਫੌਲਾਦੀ ਸ਼ਿਕੰਜਾ ਜਿਹੜਾ ਉਹ ਮੋਮਬੱਤੀ ਵਾਂਗੂ ਪਿਘਲ ਜਾਂਦਾ ਹੈ ਜਦੋਂ ਪਿੱਛੋਂ ਗੁਜਰਾਤ ਲੌਬੀ ਰੁਮਾਲ ਹਿਲਾ ਦਿੰਦੀ ਹੈ।
ਹੂੰ
ਇਧਰੋਂ ਰੁਮਾਲ, ਉਧਰੋਂ ਰੁਮਾਲ ਹਿੱਲਿਆ ਤੇ ਇਧਰੋਂ ਹਿੱਲੀ ਫੁਲਕਾਰੀ, ਤਾਂ ਬਸ ਉਧਰੋਂ ਜਦੋਂ ਰੁਮਾਲ ਹਿਲਾ ਦਿੰਦੇ ਆ, ਇਧਰੋਂ ਈਡੀ ਆਪਦੀ ਫੁਲਕਾਰੀ ਹਿਲਾ ਦਿੰਦੀ ਆ।
ਹੂੰ
ਸੋ ਇਸ ਵਾਸਤੇ ਭਾਰਤ ਭੂਸ਼ਣ ਆਸ਼ੂ ਦੀ ਜਿੰਨੀ ਗ੍ਰਿਫਤਾਰੀ ਦੇ ਚਰਚੇ ਆ, ਉਦੋਂ ਮੈਨੂੰ ਲੱਗਦਾ ਕਿ ਚਾਰ ਗੁਣਾ ਇਸ ਗੱਲ ਦੇ ਚਰਚੇ ਆ ਕਿ ਭਾਰਤ ਭੂਸ਼ਣ ਆਸ਼ੂ ਆਪਣੀ ਜਾਨ ਛੁਡਾਉਣ ਵਾਸਤੇ ਕੋਈ ਸਮਝੌਤਾ ਕਰ ਸਕਦਾ ਹੈ।
ਹੂੰ ਹੂੰ ਜੀ ਜੀ। ਉਦੋਂ ਤਾਂ ਕਹਿੰਦੇ ਸੀਗੇ, ਇੱਕ ਕਾਲ ਵਾਇਰਲ ਹੋਈ ਸੀ, ਕਹਿੰਦੇ ਜਾ ਅਦਾਲਤ ਨੂੰ ਕਹਦੇ ਮੰਤਰੀ ਨਹੀਂ ਮੰਨਦਾ। ਹੁਣ ਈਡੀ ਨੂੰ ਵੀ ਕਹਿ ਦਿੰਦੇ ਮੰਤਰੀ ਨਹੀਂ ਮੰਨਦਾ, ਈਡੀ ਤਾਂ ਚੱਕ ਕੇ ਲੈ ਗਈ।
ਨਹੀਂ, ਹੁਣ ਮੰਤਰੀ ਹੈ ਨਹੀਂ ਨਾ।
ਹਾਂ, ਰੌ- ਅ, ਰੌਲਾ ਵੀ ਹੈ ਸਾਬਕਾ ਲਖ
ਜਿਸ ਦਿਨ ਜਿਸ ਦਿਨ ਹਾਂਜੀ, ਜਿਸ ਦਿਨ ਬੰਦੇ ਦੇ ਅੱਗੇ ਐਕਸ ਲੱਗ ਜਾਂਦਾ ਹੈ ਨਾ ਜੀ, ਸਮਝ ਲਓ ਕਿ ਉਹ ਵਾਈ ਜ਼ੈਡ ਯੂ ਡੀ ਹੋ ਜਾਂਦਾ ਪਿੱਛੇ।
ਹੂੰ ਹੂੰ <laughs> ਸਹੀ ਸਹੀ, ਬਿਲਕੁਲ ਜੀ <laughs> ਜੀ ਬਿਲਕੁਲ ਬਿਲਕੁਲ।
ਹਾਂ ਜੀ, ਸਭ ਕੁਝ ਵੀ ਨਹੀਂ ਹੁੰਦਾ ਉਹ ਤੋਂ ਬਾਅਦ।
ਸ਼ੰਭੂ ਬਾਰਡਰ ਕਹਿੰਦੇ ਨਹੀਂ ਖੁੱਲੇਗਾ, ਅਦਾਲਤ ਨੇ ਤਾਂ ਕਿਹਾ ਸੀ ਮਿੰਟੂ ਜੀ ਕਿ ਇਹ ਤਾਂ ਇਸ ਤਰ੍ਹਾਂ ਤੁਸੀਂ ਰੋਕ ਨਹੀਂ ਸਕਦੇ।
ਆ ਦੇਖੋ, ਸੁਪਰੀਮ ਕੋਰਟ ਦੀ ਵੀ ਮੁੱਢਲੀ ਟਿੱਪਣੀ ਸੀਗੀ, ਹਾਈ ਕੋਰਟ ਦੀ ਵੀ ਪਹਿਲਾਂ ਇਸੇ ਤਰ੍ਹਾਂ ਦੀ ਸਖਤ ਟਿੱਪਣੀ ਸੀ, ਉਹਨਾਂ ਨੇ ਤੇ ਫੈਸਲਾ ਵੀ ਪਾਸ ਕਰ ਦਿੱਤਾ ਸੀਗਾ, ਤੁਹਾਨੂੰ ਯਾਦ ਹਾਈ ਕੋਰਟ ਨੇ।
ਜੀ।
ਪਰ ਸੁਪਰੀਮ ਕੋਰਟ ਨੇ ਫਿਲਹਾਲ ਕਹਿ ਲਓ ਕਿ ਸਥਿਤੀ ਨੂੰ ਜਿਉਂ ਦਾ ਤਿਉਂ ਰੱਖਣ ਦਾ ਹੀ ਕਹਿ ਦਿੱਤਾ ਹੈ ਤੇ ਅਗਲੀ ਸੁਣਵਾਈ ਜਿਹੜੀ ਹੈ ਉਹ ਅਗਾਂਹ ਪਾ ਦਿੱਤੀ ਹੈ। ਤਾਂ ਮਤਲਬ ਕਿ ਸਥਿਤੀ ਜੇ ਜਿਉਂ ਦੀ ਤਿਉਂ ਰਵੇਗੀ ਤਾਂ ਉਹ ਬਾਰਡਰ ਹਾਲ ਫਿਲਹਾਲ ਨਹੀਂ ਖੁੱਲਣਗੇ।
ਹੂੰ ਹੂੰ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਆਪਾਂ, ਇਹਦੇ ਤੇ ਅੱਗੇ ਬਹੁਤ ਵਾਰੀ ਗੱਲ ਪ੍ਰਵੀਨ ਜੀ ਕੀਤੀ ਹੋਈ ਆ ਕਿ ਦਰਅਸਲ ਹਰਿਆਣਾ ਪੂਰਾ ਟਿੱਲ ਲਾ ਰਿਹਾ, ਪੂਰਾ ਜ਼ੋਰ ਲਾ ਰਿਹਾ ਹੈ ਕਿ ਕਿਸੇ ਤਰੀਕੇ ਨਾਲ ਮਹੀਨਾ ਦੋ ਮਹੀਨਾ ਅਸੀਂ ਇਹ ਸਮਾਂ, ਇਹ ਵਕਫਾ ਜਿਹੜਾ ਉਹ ਲੰਘਾ ਲਈਏ ਤਾਂ ਕਿ ਇੱਥੇ ਪਿੜ ਨਾ ਬੱਝ ਜਾਵੇ ਜਾਂ ਸਾਡੇ ਬਾਰਡਰਾਂ ਤੇ ਦਿੱਲੀ ਵਾਲੀ ਸਾਈਡ ਪਿੜ ਨਾ ਬੱਝ ਜਾਵੇ।
ਹੂੰ ਹੂੰ ਜੀ ਹੂੰ ਜੀ ਜੀ ਬਿਲਕੁਲ।
ਇਸ ਵਾਸਤੇ ਕਿਉਂਕਿ ਗੁਰਨਾਮ ਚੜੂਨੀ ਤੇ ਉੱਥੇ ਐਲਾਨੀਆ ਕਹਿ ਚੁੱਕਾ ਕਿ ਮੈਂ ਇਲੈਕਸ਼ਨ ਲੜਨਾ, ਤੇ ਜਿਵੇਂ ਜਿਵੇਂ ਫਿਰ ਕਿਸਾਨੀ ਅੰਦੋਲਨ, ਕਿਸਾਨੀ ਸੰਘਰਸ਼ ਹਰਿਆਣੇ ਨੂੰ ਕੇਂਦਰ ਬਣਾਏਗਾ ਜਾਂ ਦਿੱਲੀ ਦੀਆਂ ਸਰਹੱਦਾਂ ਨੂੰ ਕੇਂਦਰ ਬਣਾਏਗਾ, ਤਾਂ ਬਹੁਤ ਸਥਿਤੀ ਇਹਨਾਂ ਦੀ ਗੁੰਝਲਦਾਰ ਹੋ ਜਾਏਗੀ।
ਹੂੰ ਹੂੰ ਹੂੰ
ਇਹ ਤਾਂ ਵੈਸੇ ਹੀ ਫਸੇ ਹੋਏ ਨੇ ਉੱਥੇ।
ਹੂੰ
ਇਸ ਵਾਸਤੇ ਕਾਨੂੰਨੀ ਤੌਰ ਤੇ ਪੂਰਾ ਜ਼ੋਰ ਲਾ ਰਹੇ ਆ ਕਿ Supreme Court law and order ਤੇ ਸਾਡੇ ਨਾਲ ਸਹਿਮਤੀ ਪ੍ਰਗਟਾ ਦੇਵੇ ਕਿ ਹਾਂ ਭਾਈ, ਇਹਨਾਂ ਨੂੰ ਲਾਅ ਐਂਡ ਆਰਡਰ ਤੇ ਇਹ ਹੱਕ ਹੈ ਕਿ ਤੁਹਾਨੂੰ ਇੱਥੇ ਰੋਕਿਆ ਜਾ ਸਕਦਾ ਹੈ। ਸੋ ਇਸੇ ਵਾਸਤੇ ਇਹ ਲੜਾਈ ਜਿਹੜੀ ਆ ਬੜੀ ਸ਼ਿੱਦਤ ਦੇ ਨਾਲ ਲੜੀ ਜਾ ਰਹੀ ਆ।
ਹੂੰ
ਤਾਂ ਬਾਕੀ ਹੁਣ ਇਹਨਾਂ ਦਾ ਜਿਹੜਾ ਰਵੱਈਆ ਤੇ ਤੁਹਾਨੂੰ ਪਤਾ ਹੀ ਆ, ਨਾ ਸਿਰਫ ਸਿਆਸੀ ਮੁਫਾਦਾਂ ਪ੍ਰਤੀ ਇਹਨਾਂ ਦਾ ਝੁਕਾਅ ਹੈ, ਬਲਕਿ ਇਹਨਾਂ ਨੇ ਤੇ ਗਲੈਂਟਰੀ ਅਵਾਰਡ ਕਹਿ ਦਿੱਤੇ ਕਿ ਜਿਹੜੇ ਗੋਲੀਆਂ ਚਲਾਉਣ ਵਾਲੇ ਤੇ ਜਲਿਆਂਵਾਲੇ ਬਾਗ ਤੋਂ ਵੀ ਕਹਿ ਲਓ ਕਿ ਗਾਂਹ ਦੇ ਸਾਖੇ ਕਰਨ।
ਹੂੰ ਜੀ ਹੂੰ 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 ਜੀ ਹਾਂ ਸਰ, ਸਨਮਾਨਿਤ ਕੀਤੇ ਜਾਣਗੇ, ਬਿਲਕੁਲ।
ਹਾਂਜੀ, ਗਲੈਂਟਰੀ ਅਵਾਰਡ ਦੇ ਨਾਲ।
ਹੂੰ ਹੂੰ
ਤੋਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰਾ ਕੁਝ ਜੇ ਇਹਨਾਂ ਦੇ ਪੱਖ ਤੋਂ ਆਪਾਂ ਦੇਖੀਏ ਤੇ ਕੋਈ ਬਹੁਤੀ ਉਮੀਦ ਨਹੀਂ ਕਰ ਸਕਦੇ। ਹਾਂ, ਕੋਰਟ ਹੁਣ ਸਾਰੇ ਫੈ ਸਾਰੇ ਪੱਖ ਸੁਣ ਕੇ, ਸਾਰੀਆਂ ਧਿਰਾਂ ਨੂੰ ਸੁਣ ਕੇ ਉਹ ਤੋਂ ਬਾਅਦ ਅੰਤਮ ਕੋਈ ਫੈਸਲਾ ਦੇਵੇਗੀ, ਫੇਰ ਪਤਾ ਲੱਗਣਾ ਕੀ ਹੁੰਦਾ।
ਹੂੰ ਜੀ। ਤੇ ਦਿੱਲੀ ਕੋਚਿੰਗ ਸੈਂਟਰ ਹਾਦਸੇ ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀ ਮਿੰਟੂ ਜੀ, ਇੱਕ ਦਿਨ ਕਿ ਵਿਦਿਆਰਥੀਆਂ ਦੀ ਮੌਤ ਹੋ ਗਈ, ਬੇਸਮੈਂਟ ਦੇ ਵਿੱਚ ਪਾਣੀ ਭਰ ਗਿਆ ਜੀ, ਉਸ ਮਾਮਲੇ ਦੀ ਹੁਣ ਜਾਂਚ ਸੀਬੀਆਈ ਕਰੇਗੀ।
ਹਾਂਜੀ, ਇਹ ਵੀ ਸੁਣਵਾਈ ਹਾਈ ਕੋਰਟ ਦੇ ਵਿੱਚ ਹੋ ਰਹੀ ਹੈ, ਦਿੱਲੀ ਹਾਈ ਕੋਰਟ ਦੇ ਵਿੱਚ।
ਜੀ।
ਤਾਂ ਇਹ ਤੁਹਾਨੂੰ ਪਤਾ ਹੀ ਹੈ, ਦੋ ਅਗਸਤ ਦੇ ਅੱਜ ਜੇ ਆਪਾਂ ਸੁਣਵਾਈ ਦੀ ਗੱਲ ਕਰੀਏ ਤਾਂ ਇਹਦੇ 'ਚ ਮਾਮਲਾ ਜਿਹੜਾ ਵਿਚਾਰਿਆ ਗਿਆ ਉਹ ਇਹੀਓ ਸੀਗਾ ਕਿ ਜਿਹੜੇ ਉਹ ਤਿੰਨ ਬਹੁਤ ਕਹਿ ਲਓ ਕਿ ਇੰਟੈਲੀਜੈਂਟ ਬੱਚੇ ਸੀਗੇ ਜਿਹੜੇ ਅਣਿਆਈ ਮੌਤੇ ਮਰ ਗਏ ਆ, ਪ੍ਰਬੰਧ ਦੀ ਭੇਟੇ ਚੜ ਗਏ ਆ, ਕਿ ਹੁਣ ਇਹਦੇ ਤੇ ਅੱਗੇ ਕੀ ਕੀਤਾ ਜਾਵੇ।
ਹੂੰ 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 ਹੂੰ
ਸੋ ਹਾਈ ਕੋਰਟ ਨੇ ਕਿਹਾ ਕਿ ਵੇਖੋ, ਲੋਕਾਂ ਨੂੰ ਪੜਤਾਲ ਤੇ ਸ਼ੱਕ ਨਾ ਹੋਵੇ, ਨਾਲ ਹੀ ਜੋ ਹਾਦਸਾ ਹੈ ਉਹਦੀ ਗੰਭੀਰਤਾ ਦੇ ਮੱਦੇਨਜ਼ਰ ਸਰਕਾਰੀ ਕਰਮਚਾਰੀਆਂ ਦਾ ਜਿਹੜਾ ਭ੍ਰਿਸ਼ਟਾਚਾਰ ਆ ਉਹਦੇ ਚੱਲਦਿਆਂ ਆਪਾਂ ਇਹਦੀ ਜਾਂਚ ਸੀਬੀਆਈ ਤੋਂ ਹੀ ਕਰਵਾਵਾਂਗੇ।
ਹੂੰ
ਮਤਲਬ ਸਾਫ਼ ਹੈ, ਕੋਰਟ ਨੂੰ ਪਹਿਲੀ ਨਜ਼ਰੇ ਜਾਂ ਕਹਿ ਲਓ ਕਿ ਮੁੱਢਲੇ ਤੌਰ ਤੇ ਇਹ ਨਜ਼ਰ ਆਉਂਦਾ ਹੈ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁ ਪਰਤੀ ਮਾਮਲਾ ਹੈ, ਹਾਦਸਾ ਵੀ ਹੈ, ਉਹਦੀ ਵੀ ਜਾਂਚ ਹੋਣੀ ਹੈ, ਕੀ ਕਮੀਆਂ ਪੇਸ਼ੀਆਂ ਸੀ, ਸਰਕਾਰੀ ਕਰਮਚਾਰੀਆਂ ਦਾ ਭ੍ਰਿਸ਼ਟਾਚਾਰ ਵੀ ਤੇ ਇਹਦੇ ਨਾਲ ਜੁੜਦਾ ਹੈ ਨਾ,
ਹੂੰ ਜੁੜਦਾ, ਬਿਲਕੁਲ ਸਹੀ, ਬਿਲਕੁਲ।
ਤੇ ਨਾਲ ਹੈ ਲੋਕਾਂ ਦਾ ਭਰੋਸਾ, ਮਾਪਿਆਂ ਦਾ ਭਰੋਸਾ, ਜਿਹੜੇ ਲੱਖਾਂ ਰੁਪਈਆ ਆਪਣੇ ਬੱਚਿਆਂ ਤੇ ਖਰਚ ਕਰਦੇ ਆ, ਉਹਨਾਂ ਨੂੰ ਦਿੱਲੀ ਭੇਜਦੇ ਆ, ਜਿੱਥੇ ਦੀ ਜ਼ਿੰਦਗੀ ਬੜੀ ਬਦਹਾਲ ਜ਼ਿੰਦਗੀ ਹੁੰਦੀ ਆ।
ਹੂੰ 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 ਹੂੰ
ਫਿਲਮਾਂ ਫਿਲਮਾਂ 'ਚ ਜਿਹੜੇ ਦਿਖਾਉਂਦੇ ਆ ਨਾ ਬਾਰ੍ਹਵੀਂ ਫੇਲ ਜਾਂ ਬਾਰ੍ਹਵੀਂ ਪਾਸ ਇਦਾਂ, ਉਹ ਠੀਕ ਆ, ਕੁਛ ਹੱਦ ਤੱਕ ਉਹ ਚੀਜ਼ਾਂ ਦਿਖਾਈਆਂ ਜਾਂਦੀਆਂ, ਪਰ ਉਹਨਾਂ ਨੂੰ ਏਦਾਂ ਵੱਡਿਆਂ ਕਰਕੇ ਸਿਰਜਿਆ ਜਾਂਦਾ ਕਿ ਹਰੇਕ ਬੰਦੇ ਨੂੰ ਲੱਗਦਾ ਕਿ ਕੋਈ ਗੱਲ ਨਹੀਂ, ਮਾੜੀ ਮੋਟੀ ਤੰਗੀ ਕੱਟਾਂਗੇ ਤੇ ਅਖੀਰ ਸ਼ਰਮਾ ਜੀ ਵਾਂਗੂ ਅਸੀਂ ਵੀ ਆਈਏਐਸ ਬਣ ਜਾਵਾਂਗੇ।
ਹੂੰ ਹੂੰ ਹੂੰ
ਹਜ਼ੂਰ, ਬਹੁਤ ਬੁਰੀ ਹਾਲਤ ਹੁੰਦੀ ਹੈ, ਛੋਟੇ ਛੋਟੇ ਕਮਰੇ, ਬੇਸਮੈਂਟਾਂ, ਉਹਦੇ ਵਿੱਚ ਚੱਤੋ ਪੈਰ ਅੜਤਾਲੀ ਟੈਂਪਰੇਚਰ, ਉਣੰਜਾ ਟੈਂਪਰੇਚਰ, ਤਪਦੇ ਰਹਿਣਾ, ਕੋਈ ਸਹੂਲੀਅਤ ਨਹੀਂ।
ਬਿਲਕੁਲ ਜੀ। ਹੂੰ
ਗਰੀਬ ਘਰਾਂ ਦੇ ਬੱਚਿਆਂ ਵਾਸਤੇ ਤੇ ਹੋਰ ਵੀ ਮੁਸ਼ਕਲ ਆ। ਤੇ ਗਾਂਹ ਜੇ ਜਾਨਾਂ ਇਸ ਤਰ੍ਹਾਂ ਜਾਂਦੀਆਂ ਰਹਿਣਗੀਆਂ, ਕੋਈ ਕੋਟੇ 'ਚ ਖੁਦਕੁਸ਼ੀਆਂ ਦਾ ਸੈਂਟਰ ਬਣ ਰਿਹਾ, ਇੱਥੇ ਇਸ ਤਰ੍ਹਾਂ ਦਾ ਤਾਂ ਮਾਮਲਾ ਗੜਬੜ ਹੈ।
ਹੂੰ
ਬਿਲਕੁਲ ਕੋਰਟ ਨੇ ਸਹੀ ਫਰਮਾਇਆ ਕਿ ਇਹ ਮਾਪਿਆਂ ਦਾ ਭਰੋਸਾ ਵੀ ਹੈ, ਲੋਕਾਂ ਦਾ ਭਰੋਸਾ ਵੀ ਹੈ, ਉਹਦਾ ਵੀ ਸਵਾਲ ਹੈ।
ਹੂੰ ਹੂੰ ਜੀ।
ਇੱਕ ਗੱਲ ਮੈਂ ਕਹਿਣੀ ਚਾਹਾਂਗਾ, ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ।
ਹੂੰ ਹੂੰ
ਕੋਰਟ ਨੂੰ ਇੱਕ ਹੁਕਮ ਜ਼ਰੂਰ ਇਸ ਮਾਮਲੇ 'ਚ ਪਾਸ ਕਰ ਦੇਣਾ ਚਾਹੀਦਾ ਹੈ ਕਿ ਸਰਕਾਰ ਨਿਯਮ ਬਣਾ ਦੇਵੇ ਕਿ ਜੋ ਵੀ ਕੋਚਿੰਗ ਸੈਂਟਰ ਚਲਾਵੇਗਾ ਉਹਦੀ ਐਨਓਸੀ ਜਿਹੜੀ ਹੈ ਉਹਨੂੰ ਦੇ ਕੇ ਉਹਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਜਾਵੇਗਾ ਕਿ ਜੇ ਮਿੱਤਰਾ ਤੇਰੀ ਅਣਗਹਿਲੀ ਹੋਈ ਤੂੰ ਪੱਕੇ ਤੌਰ ਤੇ ਅੰਦਰ ਵੀ ਜਾਏਗਾ, ਤੇਰਾ ਕੋਚਿੰਗ ਸੈਂਟਰ ਵੀ ਸੀਜ਼ ਹੋਏਗਾ, ਬਸ that's it.
ਹੂੰ ਹੂੰ ਹੂੰ
ਤੇਰਾ ਸੇਫਟੀ ਸਟੈਂਡਰਡ ਤੂੰ ਹੀ ਮੇਨਟੇਨ ਕਰਨਾ ਹੈ।
ਜੀ ਬਿਲਕੁਲ ਬਿਲਕੁਲ।
ਜੇ ਮਤਲਬ ਕਿ ਸਰਕਾਰ ਨਹੀਂ ਸੁਣਦੀ, ਕੋਰਟ ਦੇ ਕੋਲ ਆਓ ਜਾਂ ਕੋਈ ਅਥਾਰਟੀ ਬਣਾ ਦੇਵੋ, ਰੈਗੂਲੇਟਰੀ ਬਣਾ ਦਿਓ ਕਿ ਉਹਦੇ ਕੋਲ ਚਲੇ ਜਾਓ।
ਹੂੰ ਹੂੰ
ਤਾਂ ਮਤਲਬ ਕਿ ਜੇ ਐਨਓਸੀ ਕਿਸੇ ਨੇ ਪ੍ਰਾਪਤ ਕਰਨੀ ਹੈ ਤਾਂ ਨਾਲ ਜਦੇ ਹੀ ਸੇਫਟੀ ਸਟੈਂਡਰਡ ਪ੍ਰਤੀ ਉਹਦੀ ਜ਼ਿੰਮੇਵਾਰੀ ਨਿਸ਼ਚਿਤ ਕਰ ਦੇਣੀ ਚਾਹੀਦੀ, ਮੇਰਾ ਇਹ ਮੰਨਣਾ ਹੈ।
ਜੀ।
ਕਿਉਂਕਿ ਤੁਸੀਂ ਇੱਕ ਬੱਚੇ ਤੋਂ ਡੇਢ ਡੇਢ ਲੱਖ ਰੁਪਈਆ ਫੀਸ ਲੈ ਰਹੇ ਹੋ ਯਾਰ, ਕੋਈ ਆਪਣੀ ਮੱਝ ਵੇਚ ਰਿਹਾ, ਕੋਈ ਜ਼ਮੀਨ ਵੇਚ ਰਿਹਾ, ਕੋਈ ਮਾਂ ਬਾਪ ਦਾ ਜੋ ਕੋਈ ਮਾੜਾ ਮੋਟਾ ਸੋਨਾ ਚਾਂਦੀ ਉਹ ਵੇਚ ਕੇ ਤੁਹਾਨੂੰ ਦੇ ਰਿਹਾ ਵਾ।
ਹੂੰ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਮਾਪੇ ਵਿਚਾਰੇ ਹਵਾਲੇ ਕਰ ਦਿੰਦੇ ਆ ਜੀ।
ਜੀ ਬਿਲਕੁਲ
ਹੂੰ। ਸੋ ਇਹ ਵੀ ਜੇ ਇੱਕ ਦਿਨ ਮਿੰਟੂ ਜੀ ਆਪਾਂ ਗੱਲ ਕਰ ਰਹੇ ਸੀ ਨਾ ਜਿੱਦੇ ਟੋਲ ਦੀ, ਤੇ ਉਹਦੇ ਤੁਸੀਂ ਬਹੁਤ ਸੋਹਣੀ ਗੱਲ ਕਹੀ ਵੀ ਜਿਹਨੇ ਨਿੱਤ ਜਾਣਾ ਤੇ ਜਿਹੜਾ ਆਮ ਬੰਦਾ ਜਿਹੜਾ ਚਾਲੀ ਪੰਜਾਹ ਹਜ਼ਾਰ ਦੀ ਜੌਬ ਕਰਦਾ, ਜਿਹਨੇ ਉੱਥੋਂ ਲੰਘਣਾ ਤੇ ਉਹ ਇਕਹੱਤਰ ਸੌ ਰੁਪਈਆ ਤਿਹੱਤਰ ਸੌ ਰੁਪਈਆ ਕਿਵੇਂ ਦੇਊਗਾ। ਇਹ ਉਹੀ ਗੱਲ ਇੱਥੇ ਵੀ ਲਾਗੂ ਹੁੰਦੀ ਹੈ ਵੀ ਦੇਸ਼ ਦਾ ਬਹੁਤ ਵੱਡਾ ਤਬਕਾ ਜਿਹੜਾ ਕਿ ਮੱਧ ਵਰਗ ਆ ਜਾਂ ਕਿਸੇ ਵੀ ਵਰਗ ਚ ਆਉਂਦਾ, ਹੇਠਲੇ ਵਰਗ ਚ ਆਉਂਦਾ, ਨਿਮਨ ਵਰਗ ਚ ਆਉਂਦਾ, ਉਹਦੇ ਲਈ ਇਹ ਅਸਾਸੇ ਇਕੱਠੇ ਕਰਨੇ ਬਹੁਤ ਔਖੇ ਹੈ। ਪਰ ਪਤਾ ਨਹੀਂ ਕਿਉਂ ਜਿਹੜੇ ਤਾਂ ਬੈਠੇ ਆ ਐਨਓਸੀਆਂ ਦੇਣ ਵਾਲੇ ਜਾਂ ਅਧਿਕਾਰੀ ਜਾਂ ਸਿਆਸਤਦਾਨ, ਉਹ ਉਹਨਾਂ ਦੇ ਆਧਾਰ ਦੇ ਉੱਤੇ ਇਹ ਤ- ਤਰਜੀਹ ਨਹੀਂ ਹੁੰਦੀ ਕੋਈ ਵੀ ਅਸੀਂ ਸੇਫਟੀ ਕਿਸੇ ਲਈ ਕੋਈ ਕੰਮ ਕਰ ਦਈਏ, ਕੋਈ ਐਕਟ ਬਣਾ ਦਈਏ, ਕੋਈ ਇਸ ਤਰ੍ਹਾਂ ਦੇ ਕੋਈ ਸੋਧ ਹੀ ਕਰ ਦਈਏ ਨਿਯਮਾਂ ਦੇ ਵਿੱਚ।
ਜੀ। ਨਹੀਂ ਨਹੀਂ ਬਿਲਕੁਲ, ਇਹ ਤਾਂ ਚਾਹੀਦਾ ਹੈ ਨਾ, ਕਿਉਂਕਿ ਇਹਨਾਂ ਦੇ ਬੱਚੇ ਆਪਦੇ ਬੱਚੇ ਸੇਫ ਹੁੰਦੇ ਆ, ਦੂਜਿਆਂ ਦੇ ਬੱਚੇ ਪ੍ਰਤੀ ਤਾਂ ਹੀ ਤੇ ਬੇਚਿੰਤ ਰਹਿੰਦੇ ਆ।
ਬਿਲਕੁਲ। ਹੂੰ। ਆ ਬਿਲਕੁਲ, ਹਾਂ ਇਹੀ ਗੱਲ ਹੈ ਜੀ। ਹੂੰ ਜੀ ਜੀ। ਹੂੰ।
ਜੇ ਇਹਨਾਂ ਦੇ ਵੀ ਬੱਚੇ ਬਰੋਬਰ ਇਸ ਤਰ੍ਹਾਂ ਹੋਣ, ਆਪਣੇ ਬੱਚੇ ਮੰਨ ਲਓ ਅਸੀਂ ਵੈਨਾਂ 'ਚ ਭੇਜਦੇ ਆ ਤੇ ਅਸੀਂ ਕਿੰਨੇ ਚਿੰਤਤ ਹੁੰਦੇ ਆ।
ਹੂੰ।
ਤੇ ਜੇ ਜਿਨ੍ਹਾਂ ਦੇ ਬਈ ਮਤਲਬ ਕਿ ਆਪਦੀਆਂ ਪ੍ਰਾਈਵੇਟ ਗੱਡੀਆਂ 'ਚ ਜਾਂਦੇ ਆ, ਡਰਾਈਵਰ ਜਾਂਦੇ ਆ, ਸਿਕਿਉਰਿਟੀ ਜਾਂਦੀ ਆ, ਉਹਨਾਂ ਨੂੰ ਆਪੇ ਚਿੰਤਾ ਘੱਟ ਹੁੰਦੀ ਆ।
ਜੀ ਜੀ। ਹੂੰ।
ਸੋ ਇਸ ਕਰਕੇ ਇਹਨਾਂ ਦੇ ਬੱਚੇ ਆਪਦੇ ਸੇਫ ਰਹਿੰਦੇ ਨੇ।
ਜੀ।
ਚਲੋ ਅਸੀਂ ਕਹਿੰਦੇ ਵੀ ਆ ਇਹਨਾਂ ਦੇ ਬੱਚੇ ਵੀ ਜਿਉਂਦੇ ਵਸਦੇ ਰਹਿਣ, ਪਰ ਦੂਜਿਆਂ ਦੇ ਬੱਚਿਆਂ ਨੂੰ ਵੀ ਸੰਭਾਲਣਾ, ਉਹਨਾਂ ਦੀ ਜ਼ਿੰਦਗੀ, ਉਹਨਾਂ ਦੇ ਜਿਹੜੇ ਹੋਰ ਹੱਕ ਹਕੂਕ ਆ, ਉਹਨਾਂ ਦੀ ਰਾਖੀ ਕਰਨੀ ਵੀ ਇਹਨਾਂ ਦਾ ਫਰਜ਼ ਹੋਣਾ ਚਾਹੀਦਾ ਪ੍ਰਵੀਨ ਜੀ।
ਜੀ। ਹੂੰ। ਜੀ ਬਿਲਕੁਲ। ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਸ਼ੁਕਰੀਆ।
ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।